ਬੋਲੋ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਪ੍ਰਭਲੀਨ ਕੌਰ ਅਮਰ ਰਹੇ, ਪ੍ਰਭਲੀਨ ਕੌਰ ਅਮਰ ਰਹੇ, ਅਮਰ ਰਹੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੇ ਭਗਵਾਨ ਭੋਲੇਨਾਥ, ਹੇ ਮਹਾਮਾਈ, ਆਪ ਜੀ ਅੱਗੇ ਅਰਦਾਸ ਆ, ਬੇਨਤੀ ਆ, ਸਾਡੀ ਬੱਚੀ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੋ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਆਪਣੀਆਂ ਧੀਆਂ ਭੈਣਾਂ ਨੂੰ ਕਿਸੇ ਨਾਲ ਨਾ ਭੇਜੋ, ਵਿਸ਼ਵਾਸ ਨਾ ਕਰਿਓ। ਅੱਜ ਦੇ ਕਲਯੁੱਗ ਵਿੱਚ ਵਿਸ਼ਵਾਸ ਕਰਨਾ ਬਹੁਤ ਵੱਡਾ ਪਾਪ ਹੋ ਜਾਊਗਾ। ਪਹਿਲਾਂ ਲੁਧਿਆਣੇ ਵੀ ਕੁੜੀ ਨਾਲ ਵਿਚਾਰੀ ਨਾਲ ਹੱਤਿਆ ਕੀਤੀ ਸੀ, ਉਹ ਵਿਚਾਰੇ ਪੁਲਿਸ ਮੁਲਾਜ਼ਮ ਦੀ ਸੀ। ਲੇਕਿਨ ਤੁਹਾਨੂੰ ਸਾਰਿਆਂ ਨੂੰ ਪਤਾ ਭਰਾਵੋ, ਸਾਡੇ ਸਾਰੇ ਧੀਆਂ ਨੇ, ਆਹ ਕਪਲ ਜੀ ਦੇ ਵੀ ਆ, ਸੱਚੀ ਜੀ ਦੇ, ਮੇਰੇ ਵੀ ਆ, ਤੁਹਾਡੇ ਵੀ ਆ, ਗਗਨ ਜੀ ਦੇ, ਸਾਰੇ ਭਰਾਵਾਂ ਦੇ ਵੀ ਆ। ਇਸ ਕਰਕੇ ਕਹੂੰਗਾ ਭਰਾਵੋ, ਇੱਕ ਮਤ ਹੋ ਜਾਓ। ਇਹ ਕਿਆ ਹਿੰਦੂ, ਕਿਆ ਮੁਸਲਮਾਨ, ਕਿਆ ਸਿੱਖ, ਈਸਾਈ, ਜੈਨੀ, ਬੋਧੀ, ਇਹ ਨਾ ਕਰੋ, ਜਾਤਾਂ ਪਾਤਾਂ 'ਚ ਨਾ ਰਹੋ। ਅਸੀਂ ਇਨਸਾਨੀਅਤ ਨੂੰ ਮੁੱਖ ਰੱਖੋ। ਸਾਡੀ ਮਹਿਲਾ ਪਰਮਾਤਮਾ ਦੇ ਘਰ ਵਿੱਚ ਸਭ ਤੋਂ ਪਹਿਲਾਂ ਵਾ। ਅਸੀਂ ਮਾਂ ਦੇ ਪੇਟ ਚੋਂ ਜਨਮੇ ਆ, ਅਸੀਂ ਉਹੀ ਜਨਮ ਲੈ ਕੇ ਕਿੱਡਾ ਵੱਡਾ ਪਾਪ ਕੀਤਾ, ਫਿਰ ਅਸੀਂ ਗੁਰੂ ਘਰ ਦੇ ਵਜ਼ੀਰ ਆ। ਇਹ ਗੱਲ ਸਾਨੂੰ ਸਹਿਣ ਨਹੀਂ ਹੈ। ਮੈਂ ਲੋਕਾਂ ਨੂੰ, ਸਰਕਾਰ ਨੂੰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਇਹ ਕੁੜੀ ਦੇ ਘਰ ਮਾਂ ਪਿਓ ਨਹੀਂ ਹੈ, ਮਾਂ ਵਾ ਕੱਲੀ, ਉਹ ਵਿਚਾਰੀ ਬਿਮਾਰ ਪਈ ਆ।
Candle March ਕੱਢਿਆ ਜਾ ਰਿਹਾ 13 ਸਾਲ ਦੀ ਲੜਕੀ ਦੀ ਜਿਹੜੀ ਡੈਥ ਤੋਂ ਬਾਅਦ ਸਰਕਾਰ ਹਾਂਜੀ।
ਇਸ ਕਰਕੇ ਤੁਸੀਂ ਕੁਝ ਕੰਪਨਸੇਸ਼ਨ ਦੇ ਦਿਓ ਤਾਂ ਕਿ ਉਹਨਾਂ ਦਾ ਘਰ ਦਾ ਮਾਲੀ ਗੁਜ਼ਾਰਾ ਚੱਲ ਸਕੇ ਤੇ ਜਿਹੜਾ ਦੋਸ਼ੀ ਆ ਉਹਨੂੰ ਫਾਂਸੀ ਦੇ ਦਿਓ, ਫਾਂਸੀ ਦੇ ਦਿਓ। ਸਾਰੇ Jalandhar ਵਾਲਿਆਂ ਨੂੰ ਕਹਿਣਾ ਚਾਹੁੰਦਾ, ਲੋਕ ਇਕਮਤ ਹੋ ਜਾਓ, ਪੂਰੇ Punjab ਵਾਲਿਓ।
ਪੁਲਿਸ ਦੀ ਪੁਲਿਸ ਦੀ ਕਾਰਵਾਈ ਨੂੰ ਕਿਵੇਂ ਸਮਝਦੇ ਹੋ ਕਿ ਪਹਿਲਾਂ ਸਰਚ ਹੁੰਦਾ, ਉਸ ਟਾਈਮ ਕਹਿੰਦੇ ਆ ਕਿ ਕੁਝ ਨਹੀਂ ਅੰਦਰ, ਇਦਾਂ ਦਾ ਕੁਝ ਨਹੀਂ ਹੋਇਆ।
ਨਹੀਂ, ਦੇਖੋ ਜੀ, ਜਿਹੜੇ ਪੁਲਿਸ ਵਾਲੇ ਗਏ ਸੀ ਨਾ, ਚਾਰ ਘਰ ਵਾਲੇ ਕਹਿੰਦੇ ਆ, ਉਹ ਆਪਣੀ ਚਾਹ ਪੀ ਕੇ ਦੁਸ਼ਟ ਦੇ ਘਰੇ ਆ ਕੇ ਕੁੰਡੇ ਲਾ ਕੇ ਗੱਲਾਂ ਬਾਤਾਂ ਕਰਕੇ ਆ ਗਏ। ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ, ਮੈਡਮ ਧਨਪ੍ਰੀਤ ਕੌਰ ਨੂੰ ਚੇਂਜ ਕਰਨਾ ਚਾਹੀਦਾ, ਆਕਰਸ਼ੀ ਜੈਨ ਨੂੰ ਚੇਂਜ ਕਰਨਾ ਚਾਹੀਦਾ। 3 ਦਿਨ ਬਾਅਦ ਅੱਜ ਮੈਡਮ ਉੱਥੇ ਗਈ ਆ। ਕਿਆ ਬਈ ਇੱਕ ਇਸਤਰੀ ਨੂੰ ਇਸਤਰੀ ਦਰਦ ਪਤਾ ਹੋ ਸਕਦਾ ਨਾ।